ਅੱਜ ਪਿੰਡ ਚਿੱਤੇ ਦੇ ਵਿੱਚ ਹੜ੍ਹ ਹੜ੍ਹ ਪ੍ਰਭਾਵਤ ਲੋਕਾਂ ਦੇ ਵਿੱਚ ਬੀਬੀ ਹਜੂਰ ਕੋ ਲੋਟੀਆ ਜੀ ਅ ਇੰਚਾਰਜ ਸੰਗਠਨ ਆਪ ਪਾਰਟੀ ਦੇ ਬਹੁਤ ਹੀ ਮਹਿੰਤੀ ਨੇਤਾ ਜੀ ਬੀਬੀ ਅੱਜ ਪਿੰਡ ਚਿੱਤੇ ਦੇ ਵਿੱਚ ਪਹੁੰਚ ਰਹੇ ਆ ਆਣੀ ਬਹੁਤ ਹੁਣ ਬੀਬੀ ਜੀ ਟਰੈਕਟਰ ਦੇ ਉੱਤੇ ਬੈਠ ਕੇ ਪਿੰਚਿੱਤੇ ਦੇ ਵਿੱਚ ਪਹੁੰਚ ਗਈ ਆ ਜਿੱਥੇ ਆਪਣੇ ਰਾchn ਦੇ ਟਰਾਲੀ ਆ ਜਾਂ ਛੋਟੇ ਛੋਟੇ ਟਰੈਕਟਰ ਦੇ ਨਾਲ ਮਗਰ ਟਰਾਲੀ ਤੇ ਲਿਫਟ ਦੇ ਨਾਲ ਲਈਆਂ ਵਾ ਉਹ ਲੈ ਕੇ ਪਹੁੰਚ ਚੁੱਕਿਆ ਬੀਬੀ ਨੇ ਹੁਣ ਆਮ ਜਨਤਾ ਨਾਲ ਮੁਲਾਕਾਤ ਕਰਨੀ ਸ਼ੁਰੂ ਕਰ ਦਿੱਤੀ ਆ ਇਹ ਪਿੰਚਿੱਤੇ ਦੇ ਵਿੱਚ ਦੇਖੋ ਕਿ ਵੀ ਨਾਲ ਰਸ ਸਾਈ ਵੀ ਇਹ ਟਰਾਲੀ ਦੇ ਵਿੱਚ ਇੱਕ ਭਰੀ ਭਰੀ ਆ ਹਾਂ ਹੁਣ ਵੀ ਵੀ ਆਮ ਲੋਕਾਂ ਦੇ ਨਾਲ ਗੱਲ ਕਰ ਰਹੇ ਉਹਨਾਂ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਮਜੀਤ ਸਿੰਘ ਨਾਮ ਪਾਲੀ ਝੱਕਾ ਉਹਨਾਂ ਨਾਲ ਬੀਪ ਸਿੰਘ ਵਾਲੋ ਉਹਨਾਂ ਟੀਮ ਨਾਲ ਆ ਹੋਰ ਵਰਕਰ ਨਾਲ ਆਪਦੇ ਤਾਂ ਸਾਰੇ ਲੜਕੇ ਪਿੰਡ ਦੇ ਵਿੱਚ ਹੁਣ ਰਸਤਾ ਬਣਨ ਲੱਗਿਓ ਹਰ ਇੱਕ ਪਿੰਡ ਦੇ ਨਾਲ ਮਲਾਕਤ ਕਰ ਰਿਹਾ ਕੋ ਬੀਬੀ ਆ ਭਾਈ ਆ ਬੱਚਾ ਹਰ ਇੱਕ ਰੂਪ ਮਿਲਦਾ ਹੈ ਬੜੇ ਪਿਆਰ ਸਤਿਕਾਰ ਦੇ ਨਾਲ ਬੜ ਰਹਾ ਹੈ ਆ ਕਿ ਕੋਈ ਜਦੋਂ ਪਤਾ ਲੱਗਾ ਕਿ ਬੀਬੀ ਹਰਜੂਤ ਕੋ ਲੁਟਿਆ ਜੀ ਆਇਆ ਕਿ ਬੀਬੀਓ ਸਭ ਘਰਾਂ ਤੋਂ ਬਾਹਰ ਆ ਗੀਆਂ ਦੇਖੋ ਸਾਰੇ ਆਪਣੇ ਗਲੀਆਂ ਦੇ ਵਿੱਚ ਘੁੰਮ ਰਹੇ ਆ ਆਪ ਵਰਕਰ ਤੇ ਸਭ ਨੂੰ ਮਿਲ ਰਹਾ ਆ ਨਾਲ ਬੀਬੀ ਹਰਜੂਤ ਕੋ ਲੁਟਿਆ ਜੀ ਸੇ ਰਸਤਾ ਦੇ ਥੈਲੀਆ ਦਾ ਫੜਾਰੇ ਆ ਕਿ ਜਦੋਂ ਵਾਇ ਗੁਰੂ ਦੇ ਗੁਜਾਰਾ ਬੱਝੇ ਕਿਤਾ ਉਹ ਨਾ ਵੀ ਕਰ ਰਹੇ ਆ ਲੰਡਰੋ ਕੇ ਜਿਹੜੇ ਆਪਣੇ ਲੋੜਵੰਦ ਜੀਵਨ ਨੂੰ ਦੇ ਰਹੇ ਆ ਸਾਰੇ ਬੀਬੀ ਕਰਕੇ ਮੰਜੇ ਦੇ ਉੱਤੇ ਸੜਕਾਂ ਦੇ ਵਿੱਚ ਬੈਠ ਗਏ ਆ ਹੁਣ ਬੀਬੀ ਨਾਲ ਲੁਆ ਰਹੀ ਆ ਤੇ ਉਹਨਾਂ ਦੇ ਸਾਹ ਦੇ ਦੇ ਖੜੇ ਹੋ ਰਹੇ ਆ ਇਹ ਇਹ ਬਾਹਰੀ ਵੱਤੀ ਆ ਜੀ ਪਿੰਡ ਚ ਤੇ ਦੀ ਪਿੰਡ ਚ ਤਤ ਅਸੀਂ ਬੰਗਾ ਦਾ ਇਹ ਲਾਸਟ ਪਿੰਡ ਹੈ ਮੋਰੇ ਹਿਆਰ ਕੁ ਜਲਾ ਸ਼ੁਰੂ ਹੋਣੰਦਾ ਵਾ ਇਹ ਬੇਜ ਦਾ ਪਾਣੀ ਛਕੇ ਇਧਰ ਪਿੰਡ ਦੇ ਵਿੱਚ ਆ ਗਿਆ ਤੇ ਕਮਰਿਆਂ ਦੇ ਵਿੱਚ ਅੰਦਰਾਂ ਦੇ ਲੋਕ ਨੂੰ ਪਾਣੀ ਗਿਆ ਪਾਣੀ ਬੀਬੀ ਆ ਦੇਖੋ ਕਿ ਕੱਲੀ ਕੱਲੀ ਬੀਬੀ ਨੂੰ ਆ ਰਸਤੇ ਫੈਕਟਰ ਦੇ ਰਹੀ ਆ ਹਰ ਇੱਕ ਨੂੰ ਮਿਲਦੇ ਹਰ ਇੱਕ ਦਾ ਦੁੱਖ ਸੁੱਖ ਪੁੱਛ ਰਿਹਾ ਆ ਇਹ ਏ ਬਾਈ ਵੀ ਕਹਿੰਦਾ ਕਿ ਰਸਤੇ ਦੀ ਲੜੀ ਖੰਡ ਕੋ ਹੋ ਗਈ ਆ ਤੁਹਾਡਾ ਬੜਾ ਸ਼ੁਕਰੀਆ ਇਹ ਬਾਬੇ ਜੀ ਨੇ ਵੀ ਨਹੀਂ ਲਈ ਰਸਤਾ ਜਦੋਂ ਸ਼ੁਕਰਾਤੂ ਹੀ ਆ ਗਏ ਆ ਕਿ ਖਲਾਸਤਾ ਸਾਡੇ ਕੋਲ ਹੈਗੀ ਆ ਵਿਚ ਵਿਚ ਕਈ ਬੰਦੇ ਹੈਗੇ ਜਿਹਨੇ ਨਹੀਂ ਰਸਤਾ ਲਈ ਆ ਤਾਂ ਦੇਖੋ ਕਿ ਬੀਬੀ ਹਰਜੋਤ कौर ਲੁਟਿਆ ਬੀਬੀ ਨੂੰ ਬਹੁਤ ਪ੍ਰਿਆਰ ਪ੍ਰੇਪਿਆਰ ਦੇਦਰ ਮਿਲ ਰਹੇ ਆ ਇਹ ਹੇ ਬੀਬੀ ਗੱਜ ਮੇਰੀ ਟੂੜੀ ਭੇਜ ਗਈ ਜੀ ਉਹਦਾ ਤਰਪਾਲ ਚਾਹੀਦੀ ਹੈ ਹੇ ਬਾਬਾ ਬਾਬਾ ਪੋਜ਼ਗੋਲੀ ਦੇ ਗਦੇ ਪੱਤੇ ਲੈ ਕੇ ਆਇਆ ਹਰ ਇੱਕ ਦਿਨਾਂ ਬੀਬੀ ਹਰਜੋਤ ਘਰ ਲੁੱਟੀ ਜੀ ਗੱਲਬਾਤ ਕਰਦੇ ਡਾਲ ਮਨਜੀਤ ਸਿੰਘ ਨਾਮਧਾਰੀ ਇੱਕਾਵਾ ਇਹ ਪ੍ਰੈਸ 77 ਬਣਾਖ ਤੇ ਨਾਲ ਸਰਦਾਰ ਜੀ ਨਾਲ ਸਰਦਾਰ ਜੀ ਦੀਪ ਸਿੰਘ ਬਾੜੋ ਹਰ ਇੱਕ ਦਿਨ ਦਾ ਦੁਖ ਸੁੱਖ ਦੀ ਗੱਪਿਸ਼ਾ ਇਹ ਭਾਵੇਂ ਕਿੰਨੇ ਕ ਦੁਖਤ ਕਿ ਭਿਆ ਕਿੰਨਾ ਪਾਣੀ ਪਿੰਡ ਦੇ ਵਿੱਚ ਆ ਗਿਆ ਵਾ ਤੇ ਨਾਲੇ ਨਾਲ ਰਸ ਦੀਆਂ ਥੈਨੀਆਂ ਫੈਕਟਰ ਦੇ ਰਹੇ ਆ ਜਿਸ ਵਿੱਚ ਬਰੈਡ ਵੀ ਆ ਕਿਸੇ ਨੂੰ ਉਹ ਜਗ੍ਹਾ ਕੋ ਲੱਗ ਦੇਖੋ ਨੂੰ ਪਾਣੀ ਆ ਗਿਆ ਮਰੇ ਹੁਣ ਇਹਨਾਂ ਦੇ ਪਾਣੀ ਜੀ ਵੀ ਲੱਗ ਰ ਆਪਣਾ ਹੋ ਵੇਰ ਸੜਕ ਦੇ ਵਿੱਚ ਪਾਣੀ ਆ ਗਿਆ ਇਹ ਰੋਕ ਵਿੱਚ ਟੋਲਰੀ ਦੇ ਬੈਠ ਗਿਆ ਛੋੜੀ ਤੇ ਅਰੇ ਜੇਟਾਂ ਦੇ ਵਰਗੀ ਜਿਆ ਫਰੀਆਂ ਸਭ ਇਹ ਬੀਬੀ ਦਾ ਇੰਤਜ਼ਾਰ ਕਰ ਰਹੀਆਂ ਸਭ ਬੀਬੀਆਂ ਰੱਖਣ ਲੱਗ ਰਹੀਆਂ ਆ ਹਾਂ ਹੁਣ ਪਾਣੀ ਦੇਖੋ ਬੰਨਾ ਜੇ ਵੀ ਚੱਲਦਾ ਵਾ ਕਿੰਝੇ ਫੋਟੋ ਫੋਟਾ ਕਿੰਜੇ ਖੈ ਗਏ ਦੋ ਦੋ ਵੀ ਫੋਟਾ ਕਿਹਦੇ ਤੱਕ ਤੱਕ ਫੋਟੋ ਵੀ ਜਾਨੀ ਨਹੀਂ ਮਿਗਰੇ ਸੜਕ ਦੇ ਵਿੱਚ ਇਹ ਸਰਦਾਰ ਜੀ ਕੋਲ ਖੜੇ ਆ ਲੰਬੇ ਦਾੜੇ ਆਏ ਇਹ ਹੈਗੇ ਆ ਬੀਪ ਸਿੰਘ ਦੀ ਬਾਲ ਉਹ ਬਹੁਤ ਪ੍ਰੀਪਿਆਰ ਦੇ ਨਾਲ ਵੱਡੀਆਂ ਚੱਲੀਆਂ ਜਾ ਰਹੀਆਂ ਵਾ ਅਰ ਮੀ ਇੰਨਾ ਬਾਰਸ਼ ਪੈ ਗਈ ਐ ਕਿ ਹਰੇਕ ਇਨਸਾਨ ਡਰ ਗਿਆ ਪਸ਼ੂ ਪੰਛੀ ਸਭ ਭੁੱਖੇ ਰੋਵ ਵਰਿਆ ਖੇਤ ਦੇ ਅੰਦਰ ਮੀ ਪਿਆ ਕਿ ਸਾਰਿਆਂ ਦੀ ਯਾਦ ਗੜਕੀ ਵਿੱਚ ਆਈ ਉਹ ਆ ਦੇਖੋ ਪਾਣੀ ਕਿੰਨਾ ਹੈ ਬਾਈ ਦੇ ਅੰਦਰ ਪਾਣੀ ਕਮਰਿਆਂ ਦੇ ਵਿੱਚ ਪਾਣੀ ਅੱਜ ਵੀ ਖੜਾ ਵਾ ਇਹ ਦੱਸਿਆ ਕਿ ਮੇਰੇ ਮਕਾਨ ਸਾਰੇ ਖਰਾਬ ਹੋ ਗਏਗਾ ਸੁੰਦਰ ਬਾਹਰ ਪਾਣੀ ਬੰਡਾਂ ਦੇ ਥਲੇ ਨਹੀਂ 500-700 ਟਰ ਅਜੇ ਵੀ ਰੱਖਿਆ ਵੀ ਬੰਡਾਂ ਦੇ ਥਲੇ ਦੇਖ ਸਕਦੇ ਆ ਤੇ ਮੇਰੇ ਖਾਨੇ ਤੇ ਬੇਸੜੀ ਜਾ ਟਰ ਹੈ ਉਹ ਸਭੇ ਬੰਡਾ ਉਹਦੇ ਪੰਜ-ਪੰਜ ਟਰ ਦੀ ਲਾਤ ਉੱਤੇ ਕੀਤੀ ਵਾ ਪਾਣੀ ਕਹਿੰਦੇ ਸੀ ਕਿੰਨਾ ਕੁ ਗੱਡੀ ਜਾਈਏ ਪਾਣੀ ਫੇਰ ਆ ਜਾਂਦਾ ਕਦੋਂ ਦਾ ਰਹਿ ਵਿੱਚ ਆ ਜਾਂਦਾ ਇਹ ਕੰਡਣਾ ਬੰਦ ਦੇ ਕਦੋਂ ਤੱਕ ਪਾਣੀ ਉੱਤਰਦਾ ਨਾ ਚਲੇ ਨਹੀਂ ਰਹਿਣਾ ਅਬ ਦੇਖੋ ਕਿ ਇਹ ਲੋਕ ਪਾਣੀ ਦੇ ਵਿੱਚ ਜਮਨ ਜੜਾ ਕਪੜਾ ਉਡਾ ਰੋੜ ਰੇ ਸੌ ਰਹੇ ਆ ਇਹ ਪਾਣੀ ਘਰ ਦੇ ਵਿੱਚ ਟਲਕੜੋ ਹੀ ਬਸ ਮੈਂ ਰਖ ਰਿਹਾ ਮੈਂ ਵੀ ਇਹ ਨਾਲੇ ਸੀ ਤਾਂ ਮੇਰੇ ਵੀ ਪੈਰ ਟਲਕਣ ਦੇ ਸੀ ਸਾਰੇ ਲੋਕ ਵੀ ਆ ਤੁਹਾਨੂੰ ਬਤ ਕਰ ਰਹੇ ਆ ਹਾਂ ਕਿਤੇ ਪੈਣ ਦੇ ਇਹ ਵੀ ਹਾਂ ਤੇ ਜੋ ਘਬਰਾ ਨਹੀਂ ਨੇ ਬੀਬੀ ਹਰ ਜੁਤ ਕੋ ਰੋਟੀ ਇਹ ਕਰ ਦਿਨਾ ਖਾਤਰ ਜਣੋ ਮੈਂ ਵੀ ਤੁਹਾਡੀ ਧੀ ਹਾਂ ਹਰ ਇੱਕ ਨੰਗਾ ਦਿੱਤੀ ਹੈ ਅਖਰੇ ਕਰੇ ਇਹ ਜਿਹਨੇ ਮੈਂ ਟਿੱਕੀ ਦੀ ਕੋ ਜਿੰਨਾ ਵੀ ਚੜ ਕੋ ਗੱਲ ਕਰਦਾ ਹੁੰਦਾ ਚਲੰਜਰ ਗੱਲ ਕੀਤੀ ਆ ਜੇ ਤਿੰਨ ਕੇ ਖੰਦ ਕਰਦੇ ਵੀ ਬਹੁਤ ਬੀਬੀ ਨੂੰ ਸਤਿਕਾਰ ਦਿੱਤਾ ਧੰਨਵਾਦ ਦਿੱਤਾ ਇਹ ਕੋ ਪੁਰਾਣੇ ਵਰਕਰਾਂ ਇਹਨਾਂ ਸਭ ਨੂੰ ਜਾਣਦੇ ਆ ਹਰ ਇੱਕ ਦੀ ਗੱਲ ਬਾਤ ਮੇਰੇ ਪ੍ਰੇਮ ਪਿਆਰ ਨਾਲ ਸੁਣਦੇ ਆ ਬੀਬੀ ਹਰਜੋਤ ਕੌਰ ਬੈਂਸ ਬੀਬੀ ਹਰਜੋਤ ਕੌਰ ਲੋਟੀ ਗਈ ਹੁ ਵੇਖੋ ਕਿੰਨੇ ਪਾਣੀ ਜਿਵੇਂ ਲੰਗ ਰੇ ਗੋਟ-ਗੋਟੇ ਪਾਣੀ ਆ ਰਿਹਾ ਰੱਖਣ ਫਾਂਡ ਵਾਲੀਆਂ ਬੀਬੀ ਆਪ ਜੇ ਅੱਗੇ ਹੁੰਦੀਆਂ ਤਾਂ ਪਾਣੀ ਜੇ ਦੀ ਗੋਣ ਜੀਬਾ